ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਕੇਲੇ ਤੋਂ ਮਿਲਣ ਵਾਲੇ ਅੱਜ ਅਸੀਂ ਫਾਇਦਿਆਂ ਬਾਰੇ ਜਾਣਾਂਗੇ। ਕੀ ਸ਼ੂਗਰ ਦੇ ਮਰੀਜ਼ ਕੇਲਿਆਂ ਦਾ ਸੇਵਨ ਕਰ ਸਕਦੇ ਆ, ਇਸ ਬਾਰੇ ਵੀ ਜਾਣਾਂਗੇ। ਸੋ ਕੇਲੇ ਤੋਂ ਸਾਡੀ ਸਿਹਤ ਨੂੰ ਅਣਗਿਣਤ ਲਾਭ ਮਿਲਦੇ ਜਿਹੜੇ ਸਾਨੂੰ ਨਹੀਂ ਪਤਾ ਹੋਣਗੇ। ਸੋ ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਆ ਵੀ ਆਪਣਾ ਜਿਹੜਾ ਇਹ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਅੱਗੇ ਜਿਹੜੀਆਂ ਮੈਂ ਵੀਡੀਓਜ਼ ਬਣਾਉਣੀਆਂ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਜਿਹੜਾ ਕੇਲਾ ਹੈ ਉਸ ਤੋਂ ਸਾਨੂੰ ਕਿਹੜੇ-ਕਿਹੜੇ ਸਾਡੀ ਸਿਹਤ ਨੂੰ ਲਾਭ ਮਿਲਦੇ ਆ, ਬੈਨੀਫਿਟਸ ਮਿਲਦੇ। ਸਾਥੀਓ, ਜੇ ਇਹਦੇ ਪਹਿਲੇ ਫਾਇਦੇ ਨੂੰ ਵੇਖੀਏ ਤਾਂ ਇਹ ਸਾਡੇ ਪੇਟ ਵਾਸਤੇ ਬਹੁਤ ਵਧੀਆ ਏ। ਇਹਦੇ ਵਿੱਚ ਫਾਈਬਰ ਹੁੰਦਾ ਏ ਜਿਹੜਾ ਸਾਡੀ ਜਿਹੜੀ ਬਾਵਲ ਮੂਵਮੈਂਟ ਆ ਉਹਨੂੰ ਵਧੀਆ ਬਣਾਉਂਦਾ ਏ, ਕਬਜ਼ ਦੀ ਪਰੇਸ਼ਾਨੀ ਨੂੰ ਦੂਰ ਕਰਦਾ ਏ। ਕਬਜ਼ ਦੇ ਨਾਲ ਨਾਲ ਇਹ ਡਾਇਰੀਏ ਤੋਂ ਵੀ ਬਹੁਤ ਵਧੀਆ ਹੁੰਦਾ ਏ। ਜੇ ਡਾਇਰੀਆ ਵੀ ਹੋਵੇ ਤਾਂ ਉਸ ਤੋਂ ਵੀ ਅਸੀਂ ਜੇ ਕੇਲੇ ਦਾ ਸੇਵਨ ਕਰੀਏ ਤਾਂ ਡਾਇਰੀਆ ਨੂੰ ਕੰਟਰੋਲ ਕਰਨ 'ਚ ਬਹੁਤ ਹੀ ਸਾਨੂੰ ਫਾਇਦਾ ਮਿਲਦਾ ਏ, ਸਾਡੇ ਸਟੂਲ ਨੂੰ ਸੋਲਿਡ ਬਣਾਉਂਦਾ ਏ। ਸੋ ਇਹ ਕਬਜ਼ ਦੇ ਨਾਲ ਨਾਲ ਡਾਇਰੀਏ ਵਾਸਤੇ ਵੀ ਵਧੀਆ ਏ। ਸੋ ਓਵਰਆਲ ਇਹ ਸਾਡੀਆਂ ਅੰਤੜੀਆਂ ਲਈ ਬਹੁਤ ਵਧੀਆ ਮੰਨਿਆ ਗਿਆ ਏ ਬਨਾਨਾ। ਸੋ ਅਗਲੇ ਜੇ ਇਹਦੇ ਫਾਇਦੇ ਨੂੰ ਵੇਖੀਏ ਤਾਂ ਇਹ ਸਾਡੀ ਮੈਂਟਲ ਕਲੈਰਿਟੀ ਨੂੰ ਵਧੀਆ ਬਣਾਉਂਦਾ ਏ, ਦਿਮਾਗ ਨੂੰ ਅਲਰਟ ਰੱਖਦਾ ਏ, ਐਂਜਾਈਟੀ ਨੂੰ ਦੂਰ ਕਰਨ 'ਚ ਸਾਡੀ ਸਹਾਇਤਾ ਕਰਦਾ ਏ। ਇਹਦੇ ਨਾਲ ਨਾਲ ਸਾਡੇ ਸਰੀਰ ਨੂੰ ਤਾਕਤ ਦਿੰਦਾ ਏ, ਸਟਰੋਂਗ ਬਣਾਉਂਦਾ ਏ, ਇੱਕ ਐਨਰਜੀ ਦਿੰਦਾ, ਕਿਉਂਕਿ ਇਹਦੇ ਵਿੱਚ ਕਾਰਬੋਹਾਈਡਰੇਟਸ ਹੁੰਦੇ ਆ ਜਿਹੜੇ ਸਾਨੂੰ ਤੁਰੰਤ ਐਨਰਜੀ ਦਿੰਦੇ ਆ। ਸੋ ਰੋਜ਼ਾਨਾ ਸਾਨੂੰ ਕੇਲਿਆਂ ਦਾ ਜਿਹੜਾ ਸੇਵਨ ਆ ਉਹ ਜ਼ਰੂਰ ਕਰਨਾ ਚਾਹੀਦਾ ਏ। ਸਾਥੀਓ, ਜੇ ਇਹਦੇ ਅਗਲੇ ਫਾਇਦੇ ਵੱਲ ਵੇਖੀਏ ਤਾਂ ਇਹ ਸਾਡੇ ਹੱਡੀਆਂ ਵਾਸਤੇ, ਸਾਡੇ ਜੋੜਾਂ ਲਈ ਬਹੁਤ ਵਧੀਆ ਹੁੰਦਾ। ਆਮ ਤੌਰ ਤੇ ਵੇਖਿਆ ਗਿਆ ਵੀ 45 ਸਾਲ ਤੋਂ ਜਦੋਂ ਅਸੀਂ ਉੱਪਰ ਜਾਂਦੇ ਆ, ਉਮਰ ਵੱਧਦੀ ਆ, ਤਾਂ ਸਾਡੇ ਸਰੀਰ 'ਚ ਜਿਹੜੀ ਕੈਲਸ਼ੀਅਮ ਦੀ ਘਾਟ ਆਉਣੀ ਸ਼ੁਰੂ ਹੋ ਜਾਂਦੀ ਆ। ਸੋ ਕੇਲੇ ਦੇ ਵਿੱਚ ਪੋਟਾਸ਼ੀਅਮ ਬਹੁਤ ਵਧੀਆ ਹੁੰਦਾ ਏ, ਜਿਹੜਾ ਕਿ ਸਾਡੇ ਕੈਲਸ਼ੀਅਮ ਦੇ ਹੱਡੀਆਂ 'ਚੋਂ ਲਾਸ ਜਿਹੜਾ ਹੁੰਦਾ ਏ ਉਹਨੂੰ ਰੋਕਦਾ ਏ। ਸੋ ਪੋਟਾਸ਼ੀਅਮ ਹੋਣ ਕਰਕੇ ਇਹ ਸਾਡੀਆਂ ਹੱਡੀਆਂ ਨੂੰ ਮਜ਼ਬੂਤੀ ਦਿੰਦਾ ਏ। ਇਹਦੇ ਨਾਲ ਨਾਲ ਇਹ 'ਚ ਮੈਗਨੀਸ਼ੀਅਮ ਵੀ ਬਹੁਤ ਵਧੀਆ ਹੁੰਦਾ ਏ, ਜਿਹੜੇ ਸਾਡੇ ਹੱਡੀਆਂ ਦੀ ਮੇਨਟੇਨ ਵਾਸਤੇ ਬਹੁਤ ਵਧੀਆ ਏ, ਸਾਡੇ ਹੱਡੀਆਂ ਦੀ ਰਿਪੇਅਰ ਕਰਦਾ ਏ ਜਿਹੜਾ ਮੈਗਨੀਸ਼ੀਅਮ ਆ। ਸੋ ਸਾਡੀਆਂ ਹੱਡੀਆਂ ਲਈ ਵੀ ਬਹੁਤ ਵਧੀਆ ਮੰਨਿਆ ਗਿਆ ਏ। ਸੋ 45 ਸਾਲ ਤੋਂ ਉੱਪਰ ਦੇ ਜਿਹੜੇ ਲੋਕ ਆ ਉਹਨਾਂ ਨੂੰ ਜ਼ਰੂਰ ਜਿਹੜਾ ਬਨਾਨਾ ਦਾ ਸੇਵਨ ਕਰਨਾ ਚਾਹੀਦਾ ਏ। ਬਾਕੀ ਇਹ 'ਚ ਵਿਟਾਮਿਨਸ ਬੜੇ ਵਧੀਆ ਮਿਲ ਜਾਂਦੇ ਸਾਨੂੰ, ਮਿਨਰਲਸ ਬੜੇ ਵਧੀਆ ਮਿਲ ਜਾਂਦੇ, ਫਾਈਬਰ ਤਾਂ ਹੁੰਦਾ ਹੀ ਆ। ਸਾਥੀਓ, ਜੇ ਇਹਦਾ ਅਗਲਾ ਫਾਇਦਾ ਵੇਖੀਏ ਤਾਂ ਇਹ ਸਾਡੇ ਭਾਰ ਨੂੰ ਘਟਾਉਣ 'ਚ ਵੀ ਸਾਡੀ ਸਹਾਇਤਾ ਕਰਦਾ ਹੈ। ਜਿਨ੍ਹਾਂ ਨੇ weight loss ਕਰਨਾ ਏ, ਮੋਟੇ ਹੋ ਗਏ ਆ, ਉਹਨਾਂ ਵਾਸਤੇ ਬਹੁਤ ਵਧੀਆ ਏ।
ਇਹਦੇ ਵਿੱਚ ਫਾਈਬਰ ਬਹੁਤ ਵਧੀਆ ਹੁੰਦਾ ਏ, ਜਿਹੜਾ ਸਾਡੇ ਪੇਟ ਨੂੰ ਭਰਿਆ ਭਰਿਆ ਰੱਖਦਾ ਏ। ਇਹਦੇ ਨਾਲ ਨਾਲ ਵਾਧੂ ਚਰਬੀ ਨੂੰ, ਵਾਧੂ ਜਿਹੜੀ ਚਕਨਾਈ ਖਾਂਦੇ ਆ, ਉਹਨੂੰ ਅੰਤੜੀਆਂ 'ਚ ਸੋਖਣ ਨਹੀਂ ਦਿੰਦਾ ਇਹ ਜਿਹੜਾ ਫਾਈਬਰ ਹੁੰਦਾ, ਤੇ ਇਹਦੇ ਨਾਲ ਸਾਨੂੰ ਭਾਰ ਘਟਾਉਣ 'ਚ ਬੜੀ ਸਹਾਇਤਾ ਮਿਲਦੀ ਆ। ਪਰ ਇਸ ਦੇ ਦੂਸਰੇ ਬੰਨੇ ਜੇ ਅਸੀਂ weight ਨੂੰ ਵਧਾਉਣਾ ਵੀ ਆ, ਜਿਹੜੇ ਜ਼ਿਆਦਾ ਪਤਲੇ ਲੋਕ ਆ ਉਹਨਾਂ ਵਾਸਤੇ ਵੀ ਬਹੁਤ ਫਾਇਦੇਮੰਦ ਆ। ਉਹ ਇਹਦਾ ਦਹੀਂ ਨਾਲ ਸੇਵਨ ਕਰ ਸਕਦੇ, ਦੁੱਧ ਨਾਲ ਤੇ ਦਹੀਂ ਨਾਲ। ਜੇ ਇਹਨਾਂ ਦੋਵਾਂ ਚੀਜ਼ਾਂ ਨਾਲ ਇਹਦਾ ਸੇਵਨ ਕਰਨ ਤਾਂ ਉਹਨਾਂ ਦਾ ਭਾਰ ਵਧੂਗਾ, ਨਾ ਕਿ ਘਟੂਗਾ। ਸੋ ਕੇਲੇ ਦਾ ਸੇਵਨ ਕਰਨਾ ਸਾਡਾ ਭਾਰ ਅਸੀਂ ਇਹਨੂੰ ਵਧਾ ਵੀ ਸਕਦੇ ਹਾਂ ਤੇ ਆਪਦੇ ਭਾਰ ਨੂੰ ਘੱਟ ਵੀ ਕਰ ਸਕਦੇ ਹਾਂ। ਸਾਥੀਓ, ਜੇ ਇਹਦੇ ਅਗਲੇ ਫਾਇਦੇ ਦੀ ਗੱਲ ਕਰੀਏ ਤਾਂ ਇਹ ਕਿਡਨੀ ਵਾਸਤੇ ਵੀ ਬੜਾ ਵਧੀਆ ਮੰਨਿਆ ਗਿਆ। ਆਮ ਤੌਰ ਤੇ ਜਿਨ੍ਹਾਂ ਲੋਕਾਂ ਦੇ ਕਿਡਨੀ ਸਟੋਨ ਹੋ ਜਾਂਦੇ ਆ, ਉਹਨਾਂ ਲਈ ਬੜਾ ਵਧੀਆ। ਇਹਦੇ ਵਿੱਚ ਪੋਟਾਸ਼ੀਅਮ ਹੁੰਦਾ ਏ, ਜਿਹੜਾ ਕਿਡਨੀ ਚੋਂ ਸਟੋਨ ਬਾਹਰ ਕੱਢਣ 'ਚ ਸਹਾਇਤਾ ਕਰਦਾ ਏ। ਇਹਦੇ ਨਾਲ ਨਾਲ ਕਿਡਨੀ ਦੇ ਫੰਕਸ਼ਨ ਨੂੰ ਵੀ ਵਧੀਆ ਬਣਾਉਂਦਾ ਜਿਹੜਾ ਪੋਟਾਸ਼ੀਅਮ ਹੁੰਦਾ। ਸੋ ਗੁਰਦਿਆਂ ਵਾਸਤੇ ਵੀ ਬਹੁਤ ਵਧੀਆ ਮੰਨਿਆ ਗਿਆ ਏ ਜਿਹੜਾ ਬਨਾਨਾ ਦਾ ਸੇਵਨ ਕਰਨਾ। ਇਹਦੇ ਨਾਲ ਨਾਲ ਦਿਲ ਵਾਸਤੇ, ਹਾਰਟ ਲਈ ਵੀ ਬਹੁਤ ਵਧੀਆ ਏ ਕੇਲੇ ਦਾ ਰੋਜ਼ਾਨਾ ਜੇ ਅਸੀਂ ਸੇਵਨ ਕਰਦੇ ਹਾਂ। ਬਨਾਨਾ ਦੇ ਵਿੱਚ ਪੋਟਾਸ਼ੀਅਮ ਵਧੀਆ ਮਾਤਰਾ 'ਚ ਹੁੰਦਾ ਏ, ਜਿਹਦੇ ਕਰਕੇ ਸਾਡਾ blood pressure ਮੇਨਟੇਨ ਰੈਗੂਲੇਟ ਕਰਨ 'ਚ ਸਹਾਇਤਾ ਕਰਦਾ ਏ ਸਾਨੂੰ। ਇਹ ਸੋਡੀਅਮ ਦੇ ਇਫੈਕਟ ਨੂੰ ਕਾਊਂਟਰ ਕਰਦਾ, ਜਿਹੜਾ ਇਹਦੇ ਵਿਚਲਾ ਪੋਟਾਸ਼ੀਅਮ ਹੁੰਦਾ ਸੋਡੀਅਮ ਦੇ ਇਫੈਕਟ ਨੂੰ ਘਟਾ ਦਿੰਦਾ, ਕਿਉਂਕਿ ਸੋਡੀਅਮ ਜਿੰਨਾ ਸਾਡੇ ਸਰੀਰ 'ਚ ਜ਼ਿਆਦਾ ਹੁੰਦਾ ਉਨਾ ਹੀ ਸਾਡਾ ਬਲੱਡ ਪ੍ਰੈਸ਼ਰ ਵੱਧਦਾ ਏ। ਸੋ ਬਨਾਨਾ ਦਾ ਸੇਵਨ ਕਰਨਾ ਸਾਡਾ BP regulate ਰਹਿੰਦਾ ਏ, ਠੀਕ ਰਹਿੰਦਾ ਏ। ਇਹਦੇ ਨਾਲ ਨਾਲ ਇਹਦੇ ਵਿਚਲਾ ਜਿਹੜਾ ਫਾਈਬਰ ਆ ਉਹ ਸਾਡੇ ਕੋਲੈਸਟਰੋਲ ਨੂੰ, ਮਾੜੇ ਕੋਲੈਸਟਰੋਲ LDL ਨੂੰ ਵੀ ਘੱਟ ਕਰਦਾ ਏ। ਸੋ ਓਵਰਆਲ ਇਹ ਸਾਡੇ ਦਿਲ ਦੀ ਸਿਹਤ ਲਈ ਬੜਾ ਵਧੀਆ। ਇਹ ਸਾਡੇ ਖੂਨ ਦੀਆਂ ਜਿਹੜੀਆਂ ਨਸਾਂ ਏ ਉਹਨਾਂ ਦੇ ਵਿੱਚ ਕੋਲੈਸਟਰੋਲ ਨੂੰ ਜੰਮਣ ਨਹੀਂ ਦਿੰਦਾ, ਉਹਦੀ ਪ੍ਰਕਿਰਿਆ ਨੂੰ ਰੋਕਦਾ ਏ। ਸੋ ਇਹ ਸਾਡੇ ਦਿਲ ਦੀ ਸਿਹਤ ਲਈ ਬੜਾ ਵਧੀਆ ਮੰਨਿਆ ਗਿਆ। ਸਾਥੀਓ, ਹੁਣ ਸਵਾਲ ਆਉਂਦਾ ਵੀ ਸ਼ੂਗਰ ਦੇ ਮਰੀਜ਼ ਬਨਾਨਾ ਦਾ ਸੇਵਨ ਕਰ ਸਕਦੇ ਆ ਕਿ ਨਹੀਂ ਕਰ ਸਕਦੇ। ਸੋ ਇਹਦਾ ਆਨਸਰ ਇਹ ਆ ਵੀ ਜਿਹੜਾ ਕੇਲਾ ਏ ਉਹਦਾ ਜਿਹੜਾ ਗਲਾਈਸੀਮਿਕ ਇੰਡੈਕਸ ਆ ਉਹ 42 ਤੋਂ 62 ਦੇ ਵਿੱਚ ਵਿੱਚ ਹੁੰਦਾ ਏ। ਸੋ ਜਿੰਨਾ ਜ਼ਿਆਦਾ ਕੇਲਾ ਪੱਕਿਆ ਹੋਊਗਾ ਓਨਾ ਜ਼ਿਆਦਾ ਇਹਦਾ ਗਲਾਈਸੀਮਿਕ ਇੰਡੈਕਸ ਵੱਧ ਜਾਂਦਾ ਏ। ਜਿਨ੍ਹਾਂ ਦਾ ਕੇਲਿਆਂ ਦਾ ਛਿਲਕਾ ਉੱਤੇ ਕਾਲੇ ਕਾਲੇ ਧੱਬੇ ਪੈ ਜਾਂਦੇ ਆ, ਕਾਲੇ ਹੋ ਜਾਂਦੇ ਆ, ਉਹ ਜ਼ਿਆਦਾ ਪੱਕੇ ਹੁੰਦੇ ਆ। ਸੋ ਉਹਨਾਂ ਦਾ ਜਿਹੜਾ 62 ਤੱਕ ਵੀ ਚਲਾ ਜਾਂਦਾ ਗਲਾਈਸੀਮਿਕ ਇੰਡੈਕਸ। ਸੋ ਜਿੰਨਾ ਜ਼ਿਆਦਾ ਗਲਾਈਸੀਮਿਕ ਇੰਡੈਕਸ ਵਧੂਗਾ ਕਿਸੇ ਭੋਜਨ ਦਾ, ਓਨਾ ਹੀ ਉਹ ਸ਼ੂਗਰ ਦੇ ਮਰੀਜ਼ਾਂ ਲਈ ਖਤਰਾ ਪੈਦਾ ਕਰਦਾ ਉਹ ਭੋਜਨ। ਸੋ ਤੁਸੀਂ ਜ਼ਿਆਦਾ ਪੱਕਿਆ ਨਾ ਹੋਵੇ ਕੇਲਾ, ਉਹਦਾ ਸੇਵਨ ਕਰ ਸਕਦੇ ਜਿਹੜੇ ਸ਼ੂਗਰ ਦੇ ਮਰੀਜ਼ ਆ। ਸੋ ਦਿਨ 'ਚ ਤੁਸੀਂ ਇੱਕ ਬਨਾਨਾ ਖਾ ਲਓ, ਇਹਦੇ ਨਾਲ ਤੁਹਾਡੀ ਸ਼ੂਗਰ ਨਹੀਂ ਵਧੂਗੀ। ਇਹਦੇ ਨਾਲ ਨਾਲ ਨਾਰਮਲ ਇਨਸਾਨ ਇੱਕ ਜਾਂ ਦੋ ਦੀ ਗਿਣਤੀ 'ਚ ਰੋਜ਼ ਇਹਦਾ ਸੇਵਨ ਕਰ ਸਕਦੇ ਆ, ਤੇ ਜਿਹੜੇ ਲੋਕ ਜਿੰਮ ਕਰਦੇ ਜਾਂ ਐਥਲੀਟ ਆ ਉਹ ਇਹਦਾ 3 ਦੀ ਗਿਣਤੀ ਸੇਵਨ ਕਰ ਸਕਦੇ ਬਨਾਨਾ ਦਾ। ਸੋ ਉਹਨਾਂ ਲਈ ਬੜਾ ਫਾਇਦਾ ਮਿਲੂਗਾ, ਬੜੀ ਐਨਰਜੀ ਦਿੰਦਾ ਸਾਡੇ ਸਰੀਰ ਨੂੰ। ਸੋ ਸਾਥੀਓ, ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ 'ਚ ਅੱਗੇ ਇਹਨੂੰ ਸ਼ੇਅਰ ਕਰਿਓ ਵੀਡੀਓ ਨੂੰ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਜਿਹੜਾ ਬਨਾਨਾ ਹੈ ਉਹਦੇ ਫਾਇਦੇ ਪਤਾ ਲੱਗ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।